ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਮੈਂ ਧੰਨਵਾਦ ਵੀ ਕਰਦਾ ਮੇਰੇ ਪਿੰਡ ਟਿੱਬੇ ਦੇ ਨਗਰ ਨਿਵਾਸੀਆਂ ਦਾ ਤੇ ਨਗਰ ਪੰਚਾਇਤ ਦਾ, ਜਿਨ੍ਹਾਂ ਨੇ ਇੱਕ ਬਹੁਤ ਹੀ ਸੋਹਣਾ ਜਿਹਾ ਉਪਰਾਲਾ ਕੀਤਾ। ਮੈਂ ਦੇਖਿਆ ਕਿ ਲਗਭਗ ਸਾਰੇ ਪਿੰਡਾਂ ਚੋਂ ਹੀ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਦਾਨ ਗਿਆਗਾ, ਬਹੁਤ ਜ਼ਿਆਦਾ ਲੋਕਾਂ ਨੇ ਦਾਨ ਦਿੱਤਾ ਵੀ ਆ। ਸੋ ਦੋਸਤੋ, ਮੇਰੇ ਪਿੰਡ ਦੇ ਲੋਕਾਂ ਨੇ ਦੇਖਿਆ ਕਿ ਆਪਣੇ ਪਿੰਡ ਦੇ ਵਿੱਚ ਕਈ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਦੇ ਮਕਾਨ ਢਹਿ ਢੇਰੀ ਹੋ ਗਏ, ਕਿਉਂਕਿ ਜਿਹੜਾ ਫਲੱਡ ਦਾ ਅਸਰ ਹੈ, ਇਹ ਇਕੱਲਾ ਇੱਕ ਏਰੀਏ ਦੇ ਵਿੱਚ ਨਹੀਂ ਹੈਗਾ ਜਾਂ ਇਕੱਲਾ ਇੱਕ ਸਾਈਡ ਤੇ ਨਹੀਂ ਹੈਗਾ। ਇਹ ਜਿਹੜਾ ਫਲੱਡ ਦਾ ਅਸਰ ਹੈ, ਪ੍ਰੋਪਰ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ। ਮੇਰੇ ਪਿੰਡ ਦੇ ਵਿੱਚ ਵੀ ਲਗਭਗ ਅੱਠ ਦਸ ਮਕਾਨ ਮਾਲਕ ਇਹੋ ਜਿਹੇ ਨੇ ਜਿਨ੍ਹਾਂ ਦੇ ਮਕਾਨ ਬਿਲਕੁਲ ਡਿੱਗ ਚੁੱਕੇ ਆ। ਸੋ ਅਸੀਂ ਸਾਡੇ ਪਿੰਡ, ਇਹ ਸਾਡੇ ਸਰਪੰਚ ਸਾਹਿਬ ਜੀ ਨੇ ਹਰਧਿਆਨ ਜੀ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਪਿੰਡ ਦਾ ਸਹਿਯੋਗ ਕਿੰਨਾ ਕੁ ਆ, ਕਿਉਂਕਿ ਆਹ ਜਿਹੜਾ ਮਕਾਨ, ਜਿਹੜੇ ਮਕਾਨ 'ਚ ਅਸੀਂ ਖੜੇ ਆ, ਜਿੱਦਣੇ ਮੀਂਹ ਪੈ ਰਿਹਾ ਸੀ, ਤੇ ਇਹ ਮਕਾਨ ਲਗਭਗ ਨੀਚੇ ਵਾਲੇ ਪਾਸੇ ਨੂੰ ਚਾਰ ਫੁੱਟ ਤੋਂ ਲੈ ਕੇ ਪੰਜ ਫੁੱਟ ਡੂੰਘਾ ਹੈ। ਤੇ ਜਿੱਦਣੇ ਮੀਂਹ ਪੈ ਰਿਹਾ ਸੀ, ਉਸ ਦਿਨ ਇਸ ਮਕਾਨ ਦੇ ਵਿੱਚ ਜਮਾਂ ਪਾਣੀ ਭਰਿਆ ਹੋਇਆ ਸੀ। ਇਹ ਮਾਤਾ ਜੀ ਨੇ, ਵਿਧਵਾ ਨੇ, ਇਹਨਾਂ ਨੂੰ ਸਖਤ ਲੋੜ ਹੈ ਸਾਡੇ ਸਹਿਯੋਗ ਦੀ, ਕਿਉਂਕਿ ਅਸੀਂ ਦੂਰ ਦੁਰਾਡੇ ਜਾ ਜਾ ਬਥੇਰੇ ਪੈਸੇ ਖਰਚਦੇ ਆ। ਆਪਣੇ ਆਸ-ਪਾਸ ਦੇ ਜਿਹੜੇ ਲੋਕ ਜ਼ਰੂਰਤਮੰਦ ਨੇ, ਉਹਨਾਂ ਨੂੰ ਵੀ ਸਾਡੀ ਲੋੜ ਹੈ। ਜੇ ਆਪਾਂ ਆਪਣੇ ਆਸ-ਪਾਸ ਦੇਖ ਕੇ ਜਿਹੜਾ ਜ਼ਰੂਰਤਮੰਦ ਹੈ ਉਹਦੀ ਸੇਵਾ ਕਰੀਏ, ਤਾਂ ਹੋ ਸਕਦਾ ਕਿ ਆਪਾਂ ਜਿਹੜਾ ਦੂਰ ਦੁਰਾਡੇ ਜਿਨ੍ਹਾਂ ਕੋਲੇ ਬਹੁਤ ਲੱਖਾਂ ਕਰੋੜਾਂ ਦੀ, ਠੀਕ ਹੈ, ਰਸਦ ਪਹੁੰਚਦੀ, ਲੱਖਾਂ ਕਰੋੜਾਂ ਦਾ ਹੋਰ ਦਾਨ ਪਹੁੰਚਿਆ ਹੈ। ਆਪਣੇ ਪਿੰਡਾਂ ਦੇ ਵਿੱਚ ਅੱਜ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕਿ ਇੱਕ ਐਵੇਂ ਦੀ ਕੋਈ ਸੰਭਾਵਨਾ ਬਣੀ ਹੋ। ਮੈਂ ਤੁਹਾਡੇ ਨਾਲ ਗੱਲ ਕਰਵਾਉਣਾ ਸਾਡੇ ਸਰਪੰਚ ਸਾਹਿਬ ਜੀ ਹਰਧਿਆਨ ਸਿੰਘ ਜੀ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰਪੰਚ ਸਾਹਿਬ, ਅਹ, ਕਿਵੇਂ ਦਾ ਤੁਹਾਨੂੰ ਲੱਗ ਰਿਹਾ ਆਪਣੇ ਪਿੰਡ ਦਾ ਜਿਹੜਾ ਸਹਿਯੋਗ ਤੁਹਾਨੂੰ ਮਿਲਿਆ? ਆਪਣੇ ਜਿਹੜੇ ਮਕਾਨ ਢਹੇ ਨੇ, ਸਾਰੇ ਮਕਾਨਾਂ ਦੇ ਆਪਾਂ ਵੀਡੀਓ ਵੀ ਪਾਵਾਂਗੇ, ਤੇ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਕਿ ਕਿਵੇਂ ਵਧੀਆ ਲੱਗ ਰਿਹਾ ਜੇ ਲੋਕਾਂ ਦਾ ਜਿਹੜਾ ਸਹਿਯੋਗ ਆ ਉਹ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ।
ਜਿਹੜੇ ਸਾਡੇ ਪਿੰਡ ਦੇ ਨੌਜਵਾਨਾਂ ਨੇ ਇਕੱਠੇ ਹੋ ਕੇ ਇੱਕ ਗਰੁੱਪ ਬਣਾਇਆ।
ਠੀਕ ਹੈ ਜੀ।
ਗਰੁੱਪ ਦੇ ਵਿੱਚ ਅਨਾਉਂਸਮੈਂਟ ਕੀਤੀ ਤੇ ਆਪਣੇ ਸਾਡੇ ਡਾਕਟਰ ਲੱਖਾ ਜੀ, ਇੱਕ ਡਾਕਟਰ ਆਪਣੇ ਹੈਪੀ ਸ਼ਰਮਾ ਪੰਚ ਸਾਹਿਬ, ਇਹਨਾਂ ਨੇ ਰਲ ਕੇ ਗਰੁੱਪ ਬਣਾਇਆ।
ਠੀਕ ਹੈ ਜੀ। ਠੀਕ ਹੈ ਜੀ।
ਗਰੁੱਪ ਦੇ ਵਿੱਚ ਸਾਨੂੰ ਕਾਫੀ ਬੰਦਿਆਂ ਨੇ ਸਹਿਯੋਗ ਦਿੱਤਾ, ਜਿਵੇਂ ਆਪਣੇ ਉਹਦਾ ਨਾਂ ਕੀ ਆ, ਚਮਕੌਰ ਸਿੰਘ ਜੀ ਜਵੰਦਾ, ਉਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਰੁਪਈਆ ਦਿੱਤਾ।
ਚਮਕੌਰ। ਠੀਕ ਹੈ ਜੀ।
ਤੇ ਕਈ ਬੰਦਿਆਂ ਨੇ ਸਾਡੀ ਮਦਦ ਕੀਤੀ ਤੇ ਅਸੀਂ ਉਸ ਮਦਦ ਨੂੰ ਲੈ ਦੇਖਦੇ ਹੋਏ ਤੇ ਅਸੀਂ ਦੇਖਦੇ ਹੋਏ ਸਾਰਿਆਂ ਨੇ ਫਿਰ ਅਸੀਂ ਕਰਿਆ ਵੀ ਜਿਹਦਾ ਜ਼ਿਆਦਾ ਲੋੜਵੰਦ ਬੰਦੇ ਨੇ, ਅਸੀਂ ਉਹਨਾਂ ਤੱਕ ਪਹੁੰਚ ਕੀਤੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਮਾਈ ਦਾ ਘਰ ਸੀ, ਬਹੁਤ ਖਸਤਾ ਹਾਲਤ ਦੇ ਵਿੱਚ ਸੀ।
ਆਹ ਪਿੱਛੇ ਦੇਖ ਹੀ ਰਿਹਾ ਜੀ ਆਪਾਂ।
ਦੇਖ ਹੀ ਰਿਹਾ ਤੇ ਅਸੀਂ ਆਖਿਆ ਵੀ ਨਹੀਂ, ਸਾਰਿਆਂ ਤੋਂ ਸਾਨੂੰ ਜ਼ਿਆਦਾ ਜਿਹੜਾ ਤਕਲੀਫ ਸੀ ਇਹਨਾਂ ਨੂੰ ਸੀ। ਫਿਰ ਅਸੀਂ ਆਖਿਆ ਵੀ ਇਹਨਾਂ ਦਾ ਹੀ ਘਰ ਪਹਿਲਾਂ ਹੀ ਕਿਉਂ ਨਾ ਇਹ ਕਰਿਆ ਜਾਵੇ, ਤਿਆਰ ਕੀਤਾ ਜਾਵੇ। ਤੇ ਫਿਰ ਅਸੀਂ ਅੱਜ ਸਾਰਿਆਂ ਦੇ ਸਹਿਯੋਗ ਨਾਲ ਸਾਰੀ ਪੰਚਾਇਤ ਨੂੰ ਬੁਲਾ ਕੇ, ਸਾਡੇ ਮਾਸਟਰ ਜੀ ਪਟਿਆਲਾ ਤੋਂ ਆਏ ਨੇ ਤੇ ਇਹਨਾਂ ਦੇ ਸਹਿਯੋਗ ਨਾਲ ਸਾਰਿਆਂ ਦੇ ਅ, ਮਿਲਾ ਕੇ ਬੰਦਿਆਂ ਨੂੰ ਫਿਰ ਅਸੀਂ ਅੱਜ ਸ਼ੁਰੂ ਕੀਤਾ ਕੰਮ।
ਠੀਕ ਹੈ ਜੀ।
ਹੁਣ ਜਿੰਨਾ ਚਿਰ ਇਹਨਾਂ ਦਾ ਲੈਂਟਰ ਨਹੀਂ ਪੈ ਜਾਂਦਾ, ਘਰ ਨਹੀਂ ਬਣ ਜਾਂਦਾ, ਓਨਾ ਚਿਰ ਅਸੀਂ ਪੂਰਾ ਸਹਿਯੋਗ ਕਰਾਂਗੇ।
ਠੀਕ ਹੈ ਜੀ।
ਤੇ ਬਾਕੀ ਸਾਨੂੰ ਹੋਰ ਵੀ ਪਿੰਡ ਇਲਾਕਾ ਨਿਵਾਸੀਆਂ ਨੂੰ, ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਕਰੋ ਸਾਨੂੰ, ਇਹੋ ਜਿਹੇ ਕੰਮ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸਾਡੇ ਸਰਪੰਚ ਸਾਹਿਬ ਨੇ ਜਿਨ੍ਹਾਂ ਨੇ ਆਪਣੇ ਬਹੁਤ ਹੀ ਵਧੀਆ ਵਿਚਾਰ ਨੇ ਜਿਹੜੇ ਪੇਸ਼ ਕੀਤੇ ਆ। ਇਹਨਾਂ ਦੀ ਸੋਚ ਵੀ ਬੜੀ ਵਧੀਆ, ਚੰਗੇ ਕੰਮ ਨੂੰ ਲੈ ਕੇ ਚੱਲੀ ਆ ਸਾਡੀ ਨਗਰ ਪੰਚਾਇਤ, ਸ਼ਲਾਘਾਯੋਗ ਕੰਮ ਕਰ ਰਹੀ ਆ। ਸੋ ਅਗਲੇ ਜਿਹੜੇ ਇਹਨਾਂ ਦੇ ਕੰਮ ਹੋਣਗੇ, ਘਰ ਦਾ ਅੱਜ ਸਟਾਰਟ ਕਰਿਆ ਇਹਨਾਂ ਨੇ, ਜਿਵੇਂ ਜਿਵੇਂ ਸਾਡੀ ਪੰਚਾਇਤ ਕੰਮ ਕਰੂਗੀ। ਸੋ ਮੈਂ ਹੋਰ ਵੀ ਪਿੰਡਾਂ ਦੇ ਲੋਕ ਨੇ, ਜਿਹੜੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਪਿੰਡੋਂ ਪੈਸੇ ਇਕੱਠੇ ਕਰਕੇ ਟਰਾਲੀਆਂ ਭਰ ਭਰ ਕੇ ਦੂਰ ਦਰਾਡੇ ਜਿਨ੍ਹਾਂ ਨੂੰ ਹੜ੍ਹ ਪ੍ਰਭਾਵਿਤ ਏਰੀਏ ਨੂੰ ਉੱਥੇ ਲਿਜਾਣ ਦੀ ਬਜਾਏ ਕੋਸ਼ਿਸ਼ ਕਰੀਏ ਆਪਾਂ ਕਿ ਆਪਣੇ ਪਿੰਡ ਦੇ ਵਿੱਚ ਅਜਿਹਾ ਪਰਿਵਾਰ ਦੇਖੀਏ ਜਿਹਨੂੰ ਸਾਡੀ ਅੱਜ ਸਖਤ ਜ਼ਰੂਰਤ ਹੈ। ਆਪਣੇ ਪਿੰਡ ਦੇ ਵਿੱਚ ਅਜਿਹੇ ਪਰਿਵਾਰਾਂ ਦੀ ਮਦਦ ਕਰੀਏ ਜਿਹੜੇ ਸਾਡੀ ਜ਼ਰੂਰਤ, ਅਹ ਜਿਨ੍ਹਾਂ ਨੇ ਸਾਡੀ ਸੇਵਾ ਭਾਵਨਾ ਜਿੱਥੇ ਲੱਗਣੀ ਆ। ਸੋ ਦੋਸਤੋ, ਪੰਚਾਇਤ ਜੇ ਕਹੀਏ ਵੀ ਹਾਂ ਅਹ ਇੱਕ ਦੋ ਦਿਨਾਂ ਦੇ ਵਿੱਚ ਜਾਂ ਪੰਜ ਦਿਨਾਂ ਦੇ ਵਿੱਚ ਜਿਹੜੀ ਸਰਕਾਰ ਆ ਉਹ ਵੀ ਪੈਸੇ ਪਾ ਦੂਗੀ, ਮੈਨੂੰ ਤਾਂ ਨਹੀਂ ਲੱਗਦਾ। ਸੋ ਇਹ ਵੀ ਆਪਾਂ ਨੂੰ ਪਤਾ ਹੀ ਆ ਕਿ ਸਰਕਾਰਾਂ ਦੇ ਕੰਮ ਕਿੰਨੀ ਕੁ ਤੇਜ਼ੀ ਨਾਲ ਹੁੰਦੇ ਆ। ਸੋ ਮੇਰੇ ਪਿੰਡ ਦੀ ਪੰਚਾਇਤ ਦਾ, ਮੇਰੇ ਪਿੰਡ ਦੇ ਨੌਜਵਾਨਾਂ ਦਾ ਤੇ ਮੇਰੇ ਪਿੰਡ ਦੇ ਸਮੁੱਚੇ ਪਿੰਡ ਟਿੱਬੇ ਦੇ ਇਹਨਾਂ ਵਰਕਰਾਂ ਦਾ ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦਾ ਜਿਹੜੇ ਅੱਗੇ ਆਏ ਆ, ਜਿਨ੍ਹਾਂ ਨੇ ਸਾਡੇ ਪਿੰਡ ਦੇ ਜਿੰਨੇ ਵੀ ਜਿਹੜੇ ਪਰਿਵਾਰ ਨੇ ਜ਼ਰੂਰਤਮੰਦ ਨੇ ਉਹਨਾਂ ਦੀ ਸੇਵਾ ਕਰਨ ਦਾ ਅਹਿਦ ਕੀਤਾ। ਸੋ ਮੈਂ ਇਹ ਵਧਾਈ ਦੇ ਪਾਤਰ ਨੇ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਲੀਆਂ ਜੋ ਵੀਡੀਓ ਨੇ ਉਹ ਅਸੀਂ ਜਿਵੇਂ ਜਿਵੇਂ ਕੰਮ ਪੰਚਾਇਤ ਜਾਂ ਪਿੰਡ ਦੇ ਪਤਵੰਤੇ ਕਰਵਾਉਂਦੇ ਰਹਿਣਗੇ, ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਸੋ ਆਪਣਾ ਚੈਨਲ ਹੈ Gogi Tibbe Wala ਨੂੰ ਸ਼ੇਅਰ ਜ਼ਰੂਰ ਕਰਿਓ। ਇੱਧਰ ਮੇਰੇ ਨਾਲ ਸ਼ਰਮਾ ਜੀ ਨੇ, ਸਾਡੇ ਮੈਂਬਰ ਸਾਹਿਬ, ਕੁਝ ਕਹਿਣਾ ਚਾਹੁੰਦੇ ਆ, ਬੋਲੋ ਜੀ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਬੰਦਿਆਂ ਨੇ ਮੈਨੂੰ ਪੈਸੇ ਗੂਗਲ ਪੇ ਕਰੇ ਨੇ ਜਾਂ ਕੈਸ਼ ਦਿੱਤੇ ਨੇ, ਉਹਨਾਂ ਦੇ ਨਾਂ ਵੀ ਇਹ ਲਿਖੇ ਹੋਏ ਨੇ ਇੱਥੇ, ਠੀਕ ਹੈ ਜੀ। ਤੇ ਬਾਕੀ ਹਾਂ ਹਾਂਜੀ ਹਾਂ, ਤੇ ਬਾਕੀ ਮੈਂ ਜਿਹੜੇ ਆ ਸਾਡੇ ਐਨ ਆਰ ਆਈ ਵੀਰ ਨੇ ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਵੱਧ ਤੋਂ ਵੱਧ ਯਾਰ ਸਹਾਇਤਾ ਕਰੋ, ਠੀਕ ਹੈ ਨਾ?
ਉਹ ਆਪਾਂ ਬਕਾਇਦਾ ਇੱਕ ਵੀਡੀਓ ਬਣਾ ਕੇ ਨਸ਼ਰ ਕਰ ਲਾਂਗੇ।
ਕੋਈ ਫਰਕ ਨਹੀਂ ਪੈਣ ਲੱਗਿਆ ਵੀ ਇਹਨਾਂ ਦਾ ਵਿਚਾਰਾ ਗਰੀਬਾਂ ਦਾ ਘਰ ਵਧੀਆ ਪੈ ਜਾਊਗਾ। ਮੈਂ ਤਾਂ ਇਹੀ ਬੇਨਤੀ ਕਰਦਾ ਸਾਰਿਆਂ ਨੂੰ ਵੀਰਾਂ ਨੂੰ ਵੀ ਵੱਧ ਤੋਂ ਵੱਧ ਹੈਲਪ ਕਰੋ।
ਸੋ ਧੰਨਵਾਦ ਜੀ ਸਾਡੇ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਵਿਚਾਰ ਦਿੱਤੇ। ਸੋ ਦੋਸਤੋ, ਮੈਂ ਵੀ ਸਾਰਿਆਂ ਨੂੰ ਇਹੀ ਗੱਲ ਕਹਾਂਗਾ ਕਿ ਵੱਧ ਤੋਂ ਵੱਧ ਕੋਸ਼ਿਸ਼ ਕਰੋ, ਤੁਸੀਂ ਸਾਡੇ ਪਿੰਡ ਦੇ ਨੌਜਵਾਨਾਂ ਦੇ ਨਾਲ, ਠੀਕ ਹੈ, ਰਾਬਤਾ ਕਰ ਸਕਦੇ ਹੋ। ਸਾਡੇ ਮਾਸਟਰ ਜੀ ਪਟਿਆਲਾ ਤੋਂ ਆਏ ਨੇ। ਮਾਸਟਰ ਜੀ, ਤੁਸੀਂ ਇਸ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੋਗੇ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਟਿੱਬਾ ਦੀ ਪੰਚਾਇਤ ਵੱਲੋਂ ਪਿੰਡ ਦੇ ਹੱਕ ਵਿੱਚ ਜ਼ਰੂਰਤਮੰਦ ਲੋਕਾਂ ਦੇ ਲਈ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ। ਜਿਵੇਂ ਆਪਾਂ ਨੂੰ ਦੇਖ ਰਹੇ ਹਾਂ, ਬੀਬੀ ਦਾ ਘਰ ਬਹੁਤ ਬੁਰੀ ਹਾਲਤ ਵਿੱਚ ਸੀ। ਇਹਨਾਂ ਦੇ ਬੱਚੇ ਗੁੱਡੀਆਂ ਰਹਿਣ ਨੂੰ ਸਿਰ ਤੇ ਛੱਤ ਨਹੀਂ, ਤਾਂ ਪੰਚਾਇਤ ਨੂੰ ਲੱਗਿਆ ਵੀ ਸਭ ਤੋਂ ਪਹਿਲਾਂ ਇਹਨਾਂ ਦਾ ਕੰਮ ਹੱਲ ਕੀਤਾ ਜਾਏ, ਕਿਉਂਕਿ ਰਹਿਣਾ ਹੈ, ਬੱਚਿਆਂ ਨੂੰ ਰੱਖਣਾ ਹੈ, ਤਾਂ ਬਹੁਤ ਸ਼ਲਾਘਾਯੋਗ ਕੰਮ ਹੈ।
ਤੇ ਅਪੀਲ ਹੈ ਪਿੰਡ ਵਾਲਿਆਂ ਨੂੰ ਵੀ ਤੁਸੀਂ ਵੀ ਵੱਧ ਚੜ੍ਹ ਕੇ ਆਪਦੇ ਨੇੜੇ ਤੇੜੇ ਸਾਰੇ ਕਰ ਵੀ ਰਹੇ ਨੇ ਤੇ ਗਾਹਾਂ ਵੀ ਕਰਦੇ ਰਹੇ। ਸਰਪੰਚ ਸਾਹਿਬ ਇਸ ਤੋਂ ਅੱਗੇ ਵੀ ਜਿੱਥੇ ਵੀ ਜ਼ਰੂਰਤ ਹੋਊਗੀ ਉੱਥੇ ਕੰਮ ਕਰਨਗੇ। ਤਾਂ ਲੈਟ ਦਾ ਟਾਈਮ ਟੈਲ, ਹੈ ਨਾ, ਸਮਾਂ ਆਪਾਂ ਨੂੰ ਦੱਸੂਗਾ। ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਸ਼ਰਮਾ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਦੋਸਤੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਅਗਰ ਇਸ ਪਰਿਵਾਰ ਦੀ ਮਦਦ ਕਰਨਾ ਚਾਹੁੰਦੇ ਹੋ, ਕੋਈ ਬਾਹਰੋਂ ਹੋਰ ਵੀ ਦੋਸਤ ਮਿੱਤਰ ਪਰਿਵਾਰ ਦੀ ਮਦਦ ਕਰਨਾ ਚਾਹੁੰਦਾ, ਤਾਂ ਪਰਿਵਾਰ ਦਾ ਜਿਹੜਾ ਮੋਬਾਈਲ ਨੰਬਰ ਆ ਉਹ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦੀ ਸਿੱਧੇ ਤੌਰ ਤੇ ਵੀ ਮਦਦ ਕਰ ਸਕਦੇ ਹੋ। ਸੋ ਪਰਿਵਾਰ ਦਾ ਜਿਹੜਾ ਨੰਬਰ ਹੈ ਸਕਰੀਨ ਦੇ ਉੱਤੇ ਚੱਲ ਰਿਹਾ ਹੈ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।